ਹਾਂ ਵੀ ਸੱਜਣ ਪਿਆਰਿਓ, ਕੀ ਹਾਲ ਚਾਲ ਨੇ? ਅੱਜ ਜਿਹੜੀ ਆਪਾਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਜਿਵੇਂ ਸਰਕਾਰ pusa 44 ਬੰਦ ਕਰ ਰਹੀ ਹੈ ਆਉਣ ਵਾਲੇ ਟਾਈਮ ਦੇ ਵਿੱਚ, ਤਾਂ ਸੱਬੀ ਦੀ ਪੌਦ ਕਦੋਂ ਰਲਾਉਣੀ ਹੈ PR 126 ਤੇ ਕਿੰਨੇ ਟਾਈਮ ਦੀ ਪੌਦ ਲਾਉਣੀ ਹੈ, ਕਿਵੇਂ ਪੌਦ ਬੀਜਣੀ ਹੈ ਰੇਤੇ ਵਾਲੀ ਜਗ੍ਹਾ ਦੇ ਵਿੱਚ, ਤਾਂ ਸਪੈਸ਼ਲ ਕੁਝ ਫਰਕ ਹੁੰਦਾ, ਆਪਣੀ ਜ਼ਮੀਨ ਰੇਸਲੀ ਹੈ। ਆ ਦਿਖਾਈ ਪੌਦ, ਇਹ 10 ਤਰੀਕ ਨੂੰ ਬੀਜੀ ਆਪਾਂ ਨੇ, ਕੱਦੂ ਕਰਕੇ ਬੀਜੀ ਹੈ। ਨਾ ਤਾਂ ਇਹ ਪੀਲੀ ਹੋਵੇ, ਹਜੇ ਤੱਕ ਇਹਦੇ 'ਚ ਕੋਈ ਰੇਹ ਨਹੀਂ ਪਾਇਆ। ਸਾਰੀ ਪੌਦ ਬਹੁਤ ਵਧੀਆ, ਪਰ ਇਹ ਲਾਉਣੀ ਪੈਂਦੀ ਹੈ ਜਿਹੜੀ 24 ਤੋਂ 25 ਦਿਨਾਂ ਦੇ ਵਿੱਚ ਲਾਉਣੀ ਪੈਂਦੀ ਹੈ ਤੇ 24-25 ਦਿਨਾਂ ਦੀ ਪੌਦ ਲੱਗੂਗੀ ਇਹ। ਤੇ ਇਹ ਆਪਾਂ ਨੇ 10 ਤਰੀਕ ਨੂੰ ਬੀਜਤੀ, 5 ਤਰੀਕ ਨੂੰ ਆਪਾਂ ਇਹਨੂੰ ਲਾ ਦੇਣਾ ਹੈ। ਆਪਣੇ ਖੇਤ ਦੇ ਵਿੱਚ ਸਾਰੇ ਨਿਗਾਹ ਮਰਾ ਦੇ, ਮੂੰਗੀ ਤੇ ਕੁਸਾ ਬੀਜਿਆ ਵਾ, ਇਹ ਸਾਰਾ ਵਿੱਚ ਵਾਹਾਂਗੇ ਹਰਾ ਖਾਦ ਆਪਾਂ, ਤੇ ਆਹ ਗਵਾਰਾ ਬੀਜਿਆ ਵਾ। ਤੇ ਜਿਹੜੀ ਇਹ ਪੌਦ ਹੈ pusa 44 ਦੀ, ਇਹ 5 ਤਰੀਕ ਨੂੰ ਆਪਾਂ ਨੇ ਲਾ ਦੇਣੀ ਹੈ। pusa 44 ਨਹੀਂ, ਇੱਕ PR 126 ਦੀ 5 ਤਰੀਕ ਨੂੰ ਆਪਾਂ ਨੇ ਲਾ ਦੇਣੀ ਹੈ, 24 ਜਾਂ 25 ਦਿਨ ਦੀ ਪੌਦ ਆ। ਜੇ ਕਿਸੇ ਵੀਰ ਨੂੰ ਐ ਲੱਗਦਾ ਹੁੰਦਾ ਵੀ ਮੱਕੀ ਬੀਜੀ ਵੇ, ਤਾਂ ਇਹਦੀ ਦੋ ਤਿੰਨ ਵਾਰੀ ਚ ਪੌਦ ਬੀਜੋ, ਕਿਉਂਕਿ ਜੇ ਇਹਨੂੰ ਆਪਾਂ 28 ਤੋਂ 30 ਦਿਨ ਟਪਾ ਦਿੰਦੇ ਹਾਂ, 28 ਦਿਨ ਤੱਕ ਤਾਂ ਚੱਲ ਜਾਂਦੀ ਹੈ ਇਹ। ਜੇ 30-35 ਦਿਨ ਦੀ ਹੋ ਜਾਂਦੀ, ਫਿਰ ਇਹਦਾ ਝਾੜ ਘਟ ਜਾਂਦਾ ਹੈ। ਜੇ ਇਹਨੂੰ ਤੁਸੀਂ 24 ਦਿਨ ਦੀ ਲਾਏਂਗੇ ਤਾਂ ਗਾਰੰਟੀ ਇਹਦਾ ਝਾੜ ਜਿਹੜਾ ਹੈਗਾ 8 ਕੁਇੰਟਲ ਦੇ ਲਾਗੇ ਰਹੂਗਾ। ਜਿਹੜਾ ਕੋਈ ਵੀਰ ਹੁਣ ਪੌਦ ਲੈ ਕੇ ਆ ਰਿਹਾ, ਉਹ ਵੀ ਕੋਸ਼ਿਸ਼ ਕਰਿਓ ਵੀ ਕਰਨਾਲ ਵਾਲੀ ਸੱਬੀ ਲਵੇ, ਕਹਿ ਕੇ ਕਰਨਾਲ ਵਾਲੀ ਸੱਬੀ ਦਾ ਜਿਹੜਾ ਫਰਕ ਹੈ ਵੀ ਇਹਦਾ ਬੂਝਾ ਖਿੰਡਦਾ ਨਹੀਂ, ਇਹ ਥੋੜੀ ਜਿਹੀ ਇਕੱਠੀ ਜਿਹੀ ਰਹਿੰਦੀ ਹੈ। ਇਹਦੇ ਵਿੱਚ ਸਪਰੇਅ ਕਰਨੀ ਸੁਖਾਲੀ ਹੈ, ਵੈਸੇ ਤਾਂ ਲੋੜ ਨਹੀਂ ਪੈਂਦੀ, ਇੱਕ ਅੱਧੀ ਸਪਰੇਅ ਐਂਡ ਤੇ ਤੇਲੇ ਵਾਲੀ ਕਰਨੀ ਪੈਂਦੀ ਹੈ, ਵੈਸੇ ਤਾਂ ਲੋੜ ਨਹੀਂ ਪੈਂਦੀ। ਤੇ ਇੱਕ ਅੱਧੀ ਸਪਰੇਅ ਜੇ ਕਰਨੀ ਪੈ ਜਾਵੇ, ਉਹ ਦਿੱਕਤ ਨਹੀਂ ਆਉਂਦੀ ਸਪਰੇਅ ਕਰਨ ਨੂੰ ਇਹਦੇ 'ਚ। ਬਾਕੀ ਇਹਦੇ 'ਚ ਜੇ ਆਪਾਂ ਕੱਦੂ ਕਰਕੇ ਪੌਦ ਬੀਜਾਂਗੇ ਤਾਂ ਇਹਦੇ 'ਚ ਪੀਲੇ ਹੋਣ ਦਾ, ਪੀਲੇਪਨ ਦਾ, ਹੋਰ ਕਈ ਇਹਦੇ 'ਚ ਖਤਰੇ ਘੱਟ ਨੇ। ਬਸ ਸਿਉਂਕ ਦੀ ਦਵਾਈ ਰੇਤੇ ਵਾਲੇ 'ਚ ਪਾਉਣੀ ਪੈਂਦੀ ਹੈ। ਡਾਕਰ ਜ਼ਮੀਨ 'ਚ ਜਿੱਦਾਂ ਆਪਾਂ ਦੂਜੀ ਪੌਦ ਬੀਜਦੇ ਹਾਂ PR ਆਪਣੇ pusa 44 ਦੀ, ਉਦਾਂ ਹੀ ਇਹ ਬੀਜੀ ਜਾਂਦੀ ਹੈ। ਘੱਟ ਵਾਹ ਕੇ ਸੁਹਾਗਾ ਮਾਰ ਕੇ ਚੰਗੀ ਤਰ੍ਹਾਂ ਬੀਜ ਦਿਓ, ਕੋਈ ਦਿੱਕਤ ਨਹੀਂ। ਤੇ ਲਾਓ ਪਰ ਇਹਨੂੰ 26 ਤੋਂ 28 ਦਿਨ ਦੀ, 24 ਤੋਂ 28 ਦਿਨ ਦੀ, ਘੱਟ ਤੋਂ ਘੱਟ 24 ਦਿਨ ਦੀ ਪੌਦ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ 28 ਦਿਨ ਦੀ। ਇਹਨੂੰ ਦੋ ਤਿੰਨ ਹਿੱਸਿਆਂ 'ਚ ਬੀਜੋ, ਤਾਂ ਕਰਕੇ ਜ਼ਿਆਦਾ ਵਧੀਆ ਰਹਿੰਦੀ ਹੈ। ਧੰਨਵਾਦ ਜੀ।